ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਸਭ ਬਾਖੂਬੀ ਜਾਣਦੇ ਹੋ ਕਿ ਅੱਜ 16 ਦਸੰਬਰ ਤੇ 16 ਦਸੰਬਰ ਦੀ ਤਰੀਕ ਟਕਸਾਲੀ ਆਗੂਆਂ ਨੇ ਐਲਾਨੀ ਸੀ ਕਿ ਉਸ ਦਿਨ ਇੱਕ ਨਵੀਂ ਅਕਾਲੀ ਦਲ ਦਾ ਗਠਨ ਕੀਤਾ ਜਾਵੇਗਾ, ਨਵੀਂ ਰੂਪਰੇਖਾ ਤਿਆਰ ਕੀਤੀ ਜਾਏਗੀ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਅੱਜ ਦਾ ਸ਼੍ਰੀ darbarsahib ਦਾ ਨਜ਼ਾਰਾ, ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਸੰਗਤ ਜੁਟੀ ਇਹਨਾਂ ਟਕਸਾਲੀ ਆਗੂਆਂ ਦੇ ਨਾਲ ਅਤੇ ਉਹਨਾਂ ਨੇ ਸਿੱਖ ਸੰਗਤ ਨੂੰ ਕਿੱਦਾਂ ਸੰਬੋਧਿਤ ਕੀਤਾ ਅਤੇ ਕੀ ਐਲਾਨ ਕੀਤੇ, ਆਓ ਵੇਖਦੇ ਹਾਂ।
ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਗੱਲ ਕਹਿਣ ਤੋਂ ਪਹਿਲਾਂ ਸਾਰੀ ਆਈ ਹੋਈ ਸੰਗਤ ਨੂੰ ਨਿਮਰਤਾ ਸਹਿਤ ਇਹ ਬੇਨਤੀ ਕਰਦਾ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ, ਸ਼੍ਰੀ ਹਰਿਮੰਦਰ ਸਾਹਿਬ ਦੇ ਸਨਮੁਖ ਖੜੇ ਹੋਏ ਆ। ਇਹ ਮਹਾਨ ਸੰਸਥਾਵਾਂ ਦੀ ਬਹੁਤ ਵੱਡੀ ਮਹਾਨਤਾ ਹੈ। ਮੈਂ ਬੇਨਤੀ ਕਰਾਂਗਾ ਕਿ ਕਿਸੇ ਦਾ ਸ਼ਖਸੀ ਨਾਂ ਲੈ ਕੇ ਕੋਈ ਨਾਅਰਾ ਨਾ ਬੁਲਾਇਆ ਜਾਵੇ। ਜੇ ਕਿਸੇ ਸੱਜਣ ਨੇ ਬੁਲਾਇਆ ਤੇ ਮੈਂ ਹੱਥ ਜੋੜ ਕੇ ਖਾਲਸਾ ਪੰਥ ਤੋਂ ਉਹਦੀ ਮਾਫੀ ਮੰਗਦਾ ਹਾਂ। ਦੂਸਰੀ ਗੱਲ, ਜਿਸ ਮਕਸਦ ਵਾਸਤੇ ਮੈਂ ਖੜਾ ਹੋਇਆ, ਮੈਂ ਸੇਵਾ ਸਿੰਘ ਸੇਖਵਾਂ, ਅੱਜ ਜੋ ਅਕਾਲੀ ਦਲ 1920 ਵਿੱਚ ਬਣਿਆ ਸੀ, ਉਸ ਭਾਵਨਾ ਤੇ ਉਸ ਅਕਾਲੀ ਦਲ ਨੂੰ ਦੁਬਾਰਾ ਮੂਰਤੀਮਾਨ ਕਰਨ ਵਾਸਤੇ ਜੋ ਅਕਾਲੀ ਦਲ ਬਣ ਰਿਹਾ, ਉਹਦੇ ਪਹਿਲੇ ਪ੍ਰਧਾਨ ਦਾ ਨਾਮ ਮੈਂ ਤਜਵੀਜ਼ ਕਰਨਾ, ਜਥੇਦਾਰ ਰਣਜੀਤ ਸਿੰਘ ਜੀ ਬ੍ਰਹਮਪੁਰਾ। ਮੈਂ ਦੂਸਰੇ ਸੱਜਣ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦੇ ਨਾਂ ਦੀ ਤਾਰੀਫ ਕੀਤੀ ਜਾਵੇ।
ਜਿਸ ਨਾਂ ਦੀ ਤਜਵੀਜ਼ ਕੀਤੀ ਸੀ ਡਾਕਟਰ ਰਤਨ ਸਿੰਘ ਜੀ ਅਜਨਾਲਾ ਨੇ, ਉਹਦੀ ਤਾਈਦ ਕੀਤੀ ਹੈ। ਹੁਣ ਮੈਂ ਜਥੇਦਾਰ ਉਜਾਗਰ ਸਿੰਘ ਜੀ ਵਡਾਲੀ ਨੂੰ ਕਹਾਂਗਾ, ਜਿਹੜੇ ਐਮਐਲਏ ਵੀ ਰਹੇ ਨੇ, ਰੋਪੜ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ, ਉਹਨਾਂ ਨੂੰ ਕਹਾਂਗਾ ਕਿ ਉਹ ਤਾਈਦ ਮਜੀਦ ਬ੍ਰਹਮਪੁਰਾ ਸਾਹਿਬ ਦੇ ਨਾਂ ਦੀ ਕਰਨ।
ਬਣਾਇਆ ਗਿਆ ਤਾਂ ਸਰਦਾਰ ਸੁਖਬੀਰ ਸਿੰਘ ਜੀ ਬ੍ਰਹਮਪੁਰਾ ਨੇ ਉਹਨਾਂ ਦਾ ਪ੍ਰਧਾਨ ਬਣਾਉਣ ਲਈ ਪਹਿਲੇ ਉਹਨਾਂ ਦਾ ਨਾਮ ਪੇਸ਼ ਕੀਤਾ। ਮੈਂ ਮਾਲਵੇ ਵੱਲੋਂ ਉਹਨਾਂ ਦੇ ਨਾਂ ਦੀ ਜੋ ਉਹਨਾਂ ਨੇ ਤਜਵੀਜ਼ ਕੀਤੀ ਆ, ਉਹਦੇ ਨਾਲ ਬਹੁਤ ਸਹਿਮਤ ਹਾਂ ਤੇ ਇਹੀ ਬੇਨਤੀ ਕਰਦਾ ਕਿ ਸਾਰੇ ਕਰੋ। ਬੋਲੇ।
ਜਿਹੜਾ ਆਮ ਆਦਮੀ ਪਾਰਟੀ ਡਾਕਟਰ ਸਾਹਿਬ ਨੇ ਤਾਇਦ ਕੀਤੀ, ਕਾਲੀ ਸਾਹਿਬ ਨੇ ਤਾਇਦ ਮਜੀਦ ਕੀਤੀ ਔਰ ਸਰਦਾਰ ਸੁਖਬੀਰ ਸਿੰਘ ਨੇ ਵਧਾਈ ਦਿੱਤੀ ਹੈ।
ਜੋ ਨਾਮ ਪੇਸ਼ ਹੋਇਆ, ਇਹਦੀ ਸਾਰੇ ਪ੍ਰਵਾਨਗੀ ਲੈਣੀ ਆ ਕਿ ਅਸੀਂ ਜਥੇਦਾਰ ਬ੍ਰਹਮਪੁਰਾ ਜੀ ਦੇ ਨਾਲ ਹਮੇਸ਼ਾ ਤਨ ਮਨ ਤੇ ਧਨ ਦੇ ਨਾਲ ਖੜੇ ਹੋਵਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ ਹੈ। ਤੇ ਮੈਂ ਜੈਕਾਰਾ
ਦੇਖੋ ਮੈਂ
ਪੰਥ ਦੇ ਜਰਨੈਲ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਔਰ ਕਿਸਾਨਾਂ ਦੇ ਮਸੀਹਾ ਔਰ ਗਰੀਬਾਂ ਦੇ ਹਮਦਰਦ ਤੇ ਕੁਰਬਾਨੀ ਦੇ ਪੁੰਜ ਜਥੇਦਾਰ ਰਣਜੀਤ ਸਿੰਘ ਜੀ ਬ੍ਰਹਮਪੁਰਾ ਜੀ ਦੀ ਸੇਵਾ 'ਚ ਬੇਨਤੀ ਕਰਦਾ ਹਾਂ ਕਿ ਉਹ ਸਭ ਤੋਂ ਪਹਿਲਾਂ ਇੱਥੇ ਸਟੇਜ ਤੇ ਆਉਣ ਔਰ ਉਹਨਾਂ ਨੂੰ
ਮੈਂ ਇੱਥੇ ਆਇਆ, ਮੈਂ ਫੇਰ ਹੀ ਆਇਆ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਸੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ। ਟਕਸਾਲੀ ਅਕਾਲੀ ਆਗੂਆਂ ਨੇ ਜਿਹੜਾ ਨਵਾਂ ਅਕਾਲੀ ਦਲ ਬਣਾਇਆ ਸੀ, ਉਹਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਚੁਣ ਲਿਆ ਗਿਆ ਹੈ। ਸੇਵਾ ਸਿੰਘ ਸੇਖਵਾਂ ਨੇ ਉਹਨਾਂ ਦਾ ਨਾਮ ਪੇਸ਼ ਕੀਤਾ, ਜਿਸ ਦੀ ਤਾਈਦ ਤੇ ਮਜੀਦ ਸਾਬਕਾ ਸੰਸਦ ਮੈਂਬਰ ਡਾਕਟਰ ਰਤਨ ਸਿੰਘ ਅਜਨਾਲਾ ਨੇ ਕੀਤੀ। ਵੱਡੀ ਗਿਣਤੀ ਦੇ ਵਿੱਚ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜੇ ਹੋਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ ਤੇ ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਦੇ ਨਾਂ ਦਾ ਪੇਸ਼ ਕੀਤਾ ਗਿਆ ਤੇ ਜਿਸ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਰਣਜੀਤ ਸਿੰਘ ਬ੍ਰਹਮਪੁਰਾ ਹੁਣ ਕੁਝ ਸਮੇਂ ਤੱਕ ਸੰਗਤਾਂ ਨੂੰ ਸੰਬੋਧਨ ਕਰਨਗੇ। ਨਵਾਂ ਅਕਾਲੀ ਦਲ ਜੋ ਬਣ ਕੇ ਤਿਆਰ ਹੋ ਗਿਆ ਹੈ, ਉਸ ਦੇ ਨਾਮ ਦਾ ਐਲਾਨ ਵੀ ਹੁਣ ਇਸ ਤੋਂ ਬਾਅਦ ਸਾਰਿਆਂ ਦੀ ਮੌਜੂਦਗੀ ਵਿੱਚ ਕੀਤਾ ਜਾਵੇਗਾ। ਰਣਜੀਤ ਸਿੰਘ ਬ੍ਰਹਮਪੁਰਾ ਦੇ ਨਾਮ ਨੂੰ ਜੋ ਪੇਸ਼ ਕੀਤਾ ਗਿਆ ਸੀਗਾ, ਉਹ ਹੁਣ ਸਾਰਿਆਂ ਨੂੰ ਪ੍ਰਵਾਨਗੀ ਮਿਲ ਚੁੱਕੀ ਹੈ। ਰਣਜੀਤ ਸਿੰਘ ਬ੍ਰਹਮਪੁਰਾ ਹੁਣ ਸੰਬੋਧਨ ਕਰਨ ਲੱਗੇ ਨੇ। ਤੁਹਾਨੂੰ abpsanja ਤੇ ਇਹ ਵੀ ਦਿਖਾ ਰਹੇ ਹਾਂ ਕਿ ਰਣਜੀਤ ਸਿੰਘ ਬ੍ਰਹਮਪੁਰਾ ਕੀ ਕਹਿੰਦੇ ਨੇ।
ਉਹ ਠੀਕ ਵਧੀਆ।
ਦੇਖੋ ਬਾਬੂ ਦੇਖੋ ਦੇਖੋ ਇੱਧਰ ਹੋ ਮਾੜਾ।
ਇਹੋ ਅੱਜ ਅੱਜ ਹੀ ਵੇਖਣਾ ਜਿਹੜਾ ਉਹਨੇ ਕੁਝ ਕਰਦਾ ਕਿਸੇ ਬੰਨੇ ਲਾ ਲਾ ਠੀਕ ਨਹੀਂ ਤੇ ਨਾ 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 ਨਾ, ਨਹੀਂ ਆਪਾਂ ਤੇ ਲੈਣਾ ਇੱਕ ਦੂਜੇ ਨਾਲ। ਤੂੰ ਆਉਣਾ ਚਾਹੀਦਾ ਇੱਥੇ। ਛੇਤੀ ਆ ਜਾ, ਬ੍ਰਹਮਪੁਰੇ ਨੂੰ ਬਣਾ ਤਾ ਪ੍ਰਧਾਨ। ਆਹੋ।
ਕਿ ਜੋ ਪਿਛਲੇ ਸਮੇਂ ਦੇ ਵਿੱਚ ਬਾਦਲ ਪਰਿਵਾਰ ਨੇ ਗਲਤੀਆਂ ਕੀਤੀਆਂ ਇਹ ਨਾ,
ਹਾਂ, ਅਕਾਲੀ ਦਲ ਦਾ। ਲੈ ਕੇ ਆ ਜਾ ਛੇਤੀ ਛੇਤੀ ਤੋਂ ਮੈਂ ਕਿਹਾ।
ਪਰ ਸਾਡੇ ਸਿਰਾਂ ਤੋਂ ਜਦੋਂ ਪਾਣੀ ਲੰਘ ਗਿਆ, ਉਸ ਸਮੇਂ ਅਸੀਂ ਮੀਡੀਆ ਦੇ ਸਾਹਮਣੇ ਤੇ ਸੰਗਤ ਦੇ ਸਾਹਮਣੇ ਆ ਕੇ ਸੰਗਤ ਦੀ ਜੋ ਮੰਗ ਸੀ ਉਹਨੂੰ ਪ੍ਰਵਾਨ ਕਰਦਿਆਂ ਇਹ ਅੱਜ ਅਕਾਲ ਤਖਤ ਸਾਹਿਬ ਤੇ ਇਕੱਠ ਕੀਤਾ ਕਿ ਨਵੀਂ ਪਾਰਟੀ ਜਿਹੜੀ ਆ ਉਹਦੀ ਸਥਾਪਨਾ ਕੀਤੀ ਆ।
ਛੇਤੀ ਆ ਜੀ। ਬਸ ਬਸ, ਛੇਤੀ ਆ ਜਾ। ਚੰਗਾ।
ਮੈਂ ਤੁਹਾਡਾ ਸਭ ਦਾ ਬਹੁਤ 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 ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਵਰਗੇ ਛੋਟੇ ਜਿਹੇ ਬੰਦੇ ਨੂੰ ਇੱਕ ਸਿੱਖ ਕੌਮ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ। ਮੇਰੇ ਕੋਲ ਲਫ਼ਜ਼ ਨਹੀਂ, ਮੇਰੇ ਕੋਲ ਲਫ਼ਜ਼ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਮੈਂ ਇੱਕੋ ਹੀ ਤੁਹਾਨੂੰ ਭਰੋਸਾ ਦਿੰਦਾ ਕਿ ਜਿਨ੍ਹਾਂ ਭਾਵਨਾਵਾਂ ਕਰਕੇ, ਜਿਨ੍ਹਾਂ ਕਾਰਨਾਂ ਕਰਕੇ ਇਹ ਸ਼੍ਰੋਮਣੀ ਅਕਾਲੀ ਦਲ ਅੱਜ ਹੋਂਦ ਦੇ ਵਿੱਚ ਆਇਆ, ਉਹਦੇ ਵਾਸਤੇ ਮੈਂ ਤਤਪਰ ਰਵਾਂਗਾ, ਮੇਰੇ ਸਾਥੀ ਤਤਪਰ ਰਹਿਣਗੇ। 1920 ਦਾ ਜਿਹੜਾ ਸ਼ਹੀਦਾਂ ਨੇ ਇੱਕ ਸੰਵਿਧਾਨ ਅਕਾਲੀ ਦਲ ਵਾਸਤੇ ਰਚਿਆ ਸੀ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ। ਗਰੀਬਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਮੁਲਾਜ਼ਮਾਂ ਦਾ। ਇਹ ਪਾਰਟੀ ਡੈਮੋਕ੍ਰੈਟਿਕ ਸੈਕੂਲਰ ਪਾਰਟੀ ਹੋਏਗੀ। ਤੋ ਅਸੀਂ ਕਿਸ ਤਰ੍ਹਾਂ ਕੰਮ ਕਰਾਂਗੇ, ਉਹ ਮੈਨੂੰ ਇੰਜ ਲੱਗਦਾ ਕਿ ਤੁਹਾਡੀਆਂ ਸੰਗਤਾਂ ਤੇ ਅਸੀਂ ਪੂਰਾ ਉਤਰਾਂਗੇ। ਗੁਰੂ ਮਹਾਰਾਜ ਮਿਹਰ ਕਰੇ, ਗੁਰੂ ਮਹਾਰਾਜ ਮਿਹਰ ਕਰੇ, ਕਿਰਪਾ ਕਰੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, gururamdasji ਮਹਾਰਾਜ, gurugobindsinghji ਮਹਾਰਾਜ, ਦਸਾਂ ਪਾਤਸ਼ਾਹੀ ਜੋਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸੱਚੇ ਪਾਤਸ਼ਾਹ ਦੇ ਜੋ
ਹੁੰਦਾ ਫਿਲਮ ਬਣਾਉਂਦਾ ਹੁੰਦਾ।
ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ। ਪੰਥ ਦੇ ਭਲੇ ਵਾਸਤੇ ਕੰਮ ਕਰਾਂਗੇ, ਸੇਵਾ ਕਰਾਂਗੇ, ਤੁਹਾਡੀ ਆਗਿਆ ਕਰਾਵਾਂਗੇ। ਜਦੋਂ ਕੋਈ ਮਾਲਕ ਕਿਰਪਾ ਕੋਈ ਬੱਚਿਓ ਉਸੇ ਵੇਲੇ ਛੱਡ ਕੇ ਆਂਦੇ ਹੋ ਜਾਵਾਂਗੇ। ਇਹ ਜਿਹੜਾ ਕਬਜ਼ਾ ਕੀਤਾ ਬਾਦਲਾਂ ਨੇ, ਉਹਨਾਂ ਦੇ ਟੱਬਰ ਨੂੰ ਅਕਾਲੀ ਦਲ ਦੇ
ਆਹ ਖਲੋਤਾ ਮਾਤਾ, ਆਹ ਮਾਤਾ ਖਲੋਤਾ ਜਾਣੀਆਂ।
ਹੈਲੋ ਹੈਲੋ, ਹਾਂਜੀ, ਹੈਲੋ, ਹਾਂ ਹਾਂ, ਆਪੇ ਕਰਦਾ, ਮੈਂ ਕਰਾਂ ਕਿ ਤੂੰ ਕਰੇਂਗਾ? ਅੱਛਾ।
ਆਵਾਜ਼ ਨਹੀਂ ਹੈਗੀ ਤਾਂ ਉਹ ਮਤਲਬ ਕਿਸੇ ਥੋੜੀ ਸਕਦੇ ਹੁਣ।
ਉਹਨਾਂ ਦੀ ਵੀ ਡਿਊਟੀ ਆ, ਮੈਂ ਤੁਹਾਨੂੰ ਪਹੁੰਚਾਉਣਾ ਬਾਹਰ ਤੇ ਮੁੰਡਾ ਕੀ ਕਰਨੇ ਹੋ?
ਤਾਂ ਇਹ ਲੜਦੇ ਬਹਿ ਗਏ।
ਸਪੀਕਰ ਚਾਹੀਦਾ ਨਾ ਵੱਡਾ।
ਇਹ ਤੋਂ ਇਸ ਤੋਂ ਬਾਅਦ ਕਾਨਫਰੰਸ ਹੋਣਗੇ ਨਾ ਉੱਥੇ ਬਾਹਰ, ਇੱਥੇ ਤੇ ਇਹਨਾਂ ਕੀ ਕੰਮ ਹੋ ਸਕਦਾ, ਇੱਥੇ ਇੰਨਾ ਕੀ ਹੋ ਸਕਦਾ ਵੱਧ ਤੋਂ ਵੱਧ। ਹਾਂਜੀ ਹਾਂਜੀ, ਇੱਥੋਂ ਤੇ ਇੱਕ ਅੱਗੇ ਰਹਿਣੀ।
ਸੋ ਇਹ ਸਨ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ, ਜਿਨ੍ਹਾਂ ਨੇ ਇਹ ਐਲਾਨ ਕੀਤਾ ਹੈ ਕਿ ਉਹ ਲੋਕਾਂ ਦੇ ਹੱਕ ਸੱਕ ਦੀ ਲੜਾਈ ਲੜਨਗੇ। ਨਾਲ ਹੀ ਉਹਨਾਂ ਨੇ ਬਾਦਲ ਪਰਿਵਾਰ ਤੇ ਫਿਰ ਉਸੇ ਤਰ੍ਹਾਂ ਹੀ ਹਮਲਾ ਕੀਤਾ ਜਿਸ ਤਰ੍ਹਾਂ ਕਿ ਉਹ ਪਿਛਲੇ ਸਮੇਂ ਦੇ ਵਿੱਚ ਕਰਦੇ ਆ ਰਹੇ ਸਨ, ਤੇ ਉਹਨਾਂ ਨੇ ਕਿਹਾ ਕਿ ਜਿਸ ਦਿਨ ਸਾਡੇ ਦੇ ਉੱਪਰ ਕੋਈ ਦੋਸ਼ ਲੱਗੇਗਾ, ਲੋਕ ਸਾਡੇ ਉੱਪਰ ਸਾਨੂੰ ਕਹਿ ਦੇਣ, ਅਸੀਂ ਛੱਡ ਕੇ ਪਿੱਛੇ ਹੋ ਜਾਵਾਂਗੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, abpsanja, Amritsar.
ਠੀਕ ਹੈ, ਜਦੋਂ ਅਸੀਂ ਗਲਤੀ ਕਰਾਂਗੇ ਅਸੀਂ ਲੰਘੀ।
ਗੁਰੂ ਪਿਆਰਿਓ, ਹੁਣ ਇਹ ਤਾਂ ਤੈਅ ਹੈ ਕਿ ਬਾਦਲ ਧਿਰ ਦਾ ਕੋਈ ਵੀ ਵਜੂਦ ਪੰਜਾਬ ਦੇ ਵਿੱਚ ਬਚਿਆ ਹੋਇਆ ਨਜ਼ਰ ਨਹੀਂ ਆਉਂਦਾ, ਕਿਉਂਕਿ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਹਰ ਪਾਸਿਓਂ ਬਾਦਲ ਧਿਰ ਨੂੰ ਮਾਤ ਖਾਣੀ ਪੈ ਰਹੀ ਹੈ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਇਹਨਾਂ ਟਕਸਾਲੀ ਆਗੂਆਂ ਵੱਲੋਂ ਚੱਕੇ ਗਏ ਕਦਮ, ਲਏ ਗਏ ਫੈਸਲੇ ਕਿੰਨੇ ਕੀ ਕਾਰਗਰ ਸਾਬਤ ਹੁੰਦੇ ਨੇ, ਕਿਉਂਕਿ ਇਹ ਉਹੀ ਟਕਸਾਲੀ ਆਗੂ ਨੇ ਜਿਨ੍ਹਾਂ ਨੇ ਬਾਦਲ ਦਲ ਖੜਾ ਕੀਤਾ ਸੀ ਤੇ ਅੱਜ ਇਹ ਉਹੀ ਟਕਸਾਲੀ ਆਗੂ ਨੇ ਜਿਹੜੇ ਹਿੱਕ ਠੋਕ ਕੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਹੀ ਬਾਦਲਾਂ ਨੂੰ ਬਣਾਉਣ ਵਾਲੇ ਵੀ ਸੀ ਤੇ ਅਸੀਂ ਹੀ ਘਰੇ ਬਿਠਾਉਣ ਵਾਲੇ ਵੀ ਹਾਂ, ਕਿਉਂਕਿ ਕੌਮ ਦੇ ਨਾਲ ਗੱਦਾਰੀ ਸਾਨੂੰ ਬਰਦਾਸ਼ਤ ਨਹੀਂ ਅਤੇ 1920 ਵਾਲੀ ਅਕਾਲੀ ਦਲ ਅਸੀਂ ਇੱਕ ਵਾਰ ਮੁੜ ਸਿਰਜ ਕੇ ਵਿਖਾਵਾਂਗੇ। ਤੁਸੀਂ ਇਸ ਸਾਰੇ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।